ਪੰਜਾਬ ਦੇ ਸਿਰ ਤੇ ਇੱਕ ਦੂਜੀ ਜੰਗ ਮੰਡਰਾਉਣ ਲੱਗੀ ਹੈ, ਉਹ ਹੈ ਪਾਣੀਆਂ ਦੀ ਜੰਗ। ਪਾਣੀਆਂ 'ਚ ਮਧਾਣੀ ਫਿਰ ਪਾ ਲਈ ਗਈ ਹੈ ਤੇ ਨਹਿਰੀ ਪਾਣੀ, ਦਰਿਆਈ ਪਾਣੀ ਫਿਰ ਰੜਕੇ ਜਾ ਰਹੇ ਨੇ। ਹਰਿਆਣਾ ਸਿੱਧਾ ਧਮਕੀ ਤੇ ਉਤਰ ਆਇਆ ਕਿ ਅਸੀਂ ਤੁਹਾਡਾ ਦਿੱਲੀ ਨੂੰ ਜਾਂਦਾ ਰਾਹ ਬੰਦ ਕਰ ਦਿਆਂਗੇ। ਇੱਧਰ ਕੇਂਦਰ ਸਰਕਾਰ ਕੋਲ ਸ਼ਿਕਾਇਤ ਲੈ ਕੇ ਪਹੁੰਚ ਗਈ ਹੈ ਹਰਿਆਣਾ ਦੀ ਬੀਜੇਪੀ ਦੀ ਸਰਕਾਰ, ਤੇ ਇਸੇ ਤਰ੍ਹਾਂ ਵਾਇਆ ਬੀਬੀਐਮਬੀ ਵੀ ਇਹ ਸ਼ਿਕਾਇਤ ਕੇਂਦਰ ਕੋਲ ਪਹੁੰਚਾਈ ਗਈ ਹੈ, ਕਿਉਂਕਿ ਬੀਬੀਐਮਬੀ ਦੇ ਉੱਤੇ ਵੀ ਸਿੱਧਾ ਕੰਟਰੋਲ ਹੁਣ ਹਰਿਆਣੇ ਦਾ ਕੇਂਦਰ ਦਾ ਹੀ ਹੋ ਗਿਆ। ਇਹ ਸਾਰੀ ਪ੍ਰਕਿਰਿਆ ਇੱਕ ਨਵੀਂ ਫਿਕਰ, ਜਿੱਥੇ ਨਵੀਂ ਚਿੰਤਾ ਪੈਦਾ ਕਰ ਰਹੀ ਹੈ, ਉੱਥੇ ਇਹ ਵੀ ਸਵਾਲ ਖੜ੍ਹਾ ਹੋ ਗਿਆ ਕਿ ਇਸ ਮੌਜੂਦਾ ਪਾਣੀਆਂ ਦੀ ਵੰਡ ਦੇ ਵਿਵਾਦ ਨੇ ਕੀ S Y L ਵਾਲਾ ਜਿੰਨ ਫਿਰ ਬੋਤਲੋਂ ਬਾਹਰ ਕੱਢ ਲਿਆ? ਅਸਲ 'ਚ ਪਿਛਲੇ ਦਿਨੀ ਨਾਇਬ ਸੈਣੀ ਹੋਰੀ ਕਹਿ ਰਹੇ ਸੀ ਕਿ ਬਈ ਪੰਜਾਬ ਦਾ ਮੁੱਖ ਮੰਤਰੀ ਸਾਡਾ ਰਿਸ਼ਤੇਦਾਰ ਲੱਗਦਾ ਹੈ। ਉਹ ਰਿਸ਼ਤੇਦਾਰੀ ਤੋਂ ਗੱਲ ਅੱਗੇ ਵਧੀ, ਉਹਨਾਂ ਦਾ ਬਿਆਨੀਆ ਨਸ਼ਰ ਹੋਇਆ ਕਿ ਬਈ ਪੰਜਾਬ ਸਾਡੇ ਹਿੱਸੇ ਦਾ ਪਾਣੀ ਨਹੀਂ ਦੇ ਰਿਹਾ, ਸਾਨੂੰ ਸਾਢੇ ਨੌ ਹਜ਼ਾਰ ਕਿਊਸਕ ਪਾਣੀ ਮਿਲਦਾ, ਜਦੋਂ ਕਿ ਸਾਨੂੰ ਚਾਰ ਹਜ਼ਾਰ ਕਿਊਸਕ ਪਾਣੀ ਉਹ ਦੇ ਰਹੇ ਨੇ, ਇਹ ਧੋਖਾ ਹੈ, ਸਾਨੂੰ ਪੂਰਾ ਪਾਣੀ, ਪੀਣ ਯੋਗ ਤਾਂ ਪੂਰਾ ਪਾਣੀ ਮਿਲਣਾ ਚਾਹੀਦਾ। ਇਸ ਮਸਲੇ ਦੇ ਉੱਤੇ ਫਿਰ ਇੱਕ ਕੰਧ ਦੇ ਕੋਲ ਖਲੋ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਵੀਡੀਓ ਆਈ, ਜਿਹਦੇ ਵਿੱਚ ਉਹਨਾਂ ਨੇ ਕਈ ਸਵਾਲ ਬੜੇ ਵਾਜਬ ਚੁੱਕੇ। ਉਹਨਾਂ ਨੇ ਤਰਕ ਦਿੱਤਾ ਕਿ ਵੀ ਇੱਕ ਤੈਅ ਕੋਟਾ ਹੈ ਤੁਹਾਡਾ ਸਾਢੇ ਨੌ ਹਜ਼ਾਰ ਕਿਊਸਕ ਪਾਣੀ ਦੇ ਹਵਾਲੇ ਨਾਲ, ਉਹ ਵੀਹ ਮਈ ਤੱਕ ਦਾ ਕੋਟਾ ਹੁੰਦਾ, ਫਿਰ ਇੱਕੀ ਤਰੀਕ ਤੋਂ ਫਿਰ ਨਵੇਂ ਸਿਰ ਤੋਂ ਅਗਲੇ ਵੀਹ ਮਈ ਤੱਕ ਲਈ ਸਾਲ ਲਈ ਸ਼ੁਰੂ ਹੋ ਜਾਂਦਾ ਉਹ ਪ੍ਰਕਿਰਿਆ। ਸਮਝੌਤਾ ਐਗਰੀਮੈਂਟ ਤਹਿਤ ਵੀਹ ਮਈ ਤੱਕ ਤੁਹਾਡਾ ਇਹ ਫਿਕਸ ਕੋਟਾ ਹੈ। ਉਹ ਕੋਟਾ ਜਿਹੜਾ ਤੁਹਾਨੂੰ ਤੈਅ ਪਾਣੀ ਮਿਲਣਾ ਹੈ, ਉਹ ਤੁਸੀਂ ਮਾਰਚ ਮਹੀਨੇ ਮੁਕਾ ਲਿਆ। ਜਿੰਨਾ ਪਾਣੀ ਹਰਿਆਣੇ ਨੂੰ ਜਾਣਾ ਸੀ ਉਹ ਪਾਣੀ ਮਾਰਚ ਮਹੀਨੇ ਤੱਕ ਤੁਸੀਂ ਲੈ ਲਿਆ। ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਅਸੀਂ ਕਿਸੇ ਨੂੰ ਪਿਆਸਾ ਨਹੀਂ ਮਾਰਨਾ, ਮੈਨੂੰ ਪਤਾ ਹੈ ਕਿ ਪੀਣ ਵਾਲੇ ਪਾਣੀ ਦੀ ਲੋੜ ਹੈ, ਇਸ ਲਈ ਅਸੀਂ ਉਹ ਹੱਦ ਮੁੱਕਣ ਦੇ ਬਾਵਜੂਦ ਵੀ ਹੁਣ ਵੀ ਚਾਰ ਹਜ਼ਾਰ ਕਿਊਸਕ ਪਾਣੀ ਤੁਹਾਨੂੰ ਦੇ ਰਹੇ ਹਾਂ। ਤੇ ਪਰ ਨਾਇਬ ਸੈਣੀ ਤੇ ਹਰਿਆਣੇ ਦੀ ਲੀਡਰਸ਼ਿਪ ਕਹਿੰਦੀ ਕਿ ਨਹੀਂ ਜੀ, ਇਹ ਝੂਠ ਬੋਲਦੇ ਆ, ਸਾਡਾ ਤਾਂ ਪੂਰਾ ਪਾਣੀ ਸਾਨੂੰ ਦਿੱਤਾ ਜਾਵੇ, ਨਹੀਂ ਤਾਂ ਸਾਡੀਆਂ ਫਸਲਾਂ ਬਰਬਾਦ, ਅਸੀਂ ਪਿਆਸੇ ਮਰਾਂਗੇ, ਸਾਰਾ ਕੁਛ।
ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕਹਿੰਦੇ ਵੀ ਅਸੀਂ ਆਪਣੇ ਪਾਣੀ ਨੂੰ ਚੈਨਲਾਈਜ਼ ਕੀਤਾ, ਅਸੀਂ ਆਪਣੇ ਪਾਣੀ ਨੂੰ ਨਹਿਰਾਂ ਦੇ ਰਾਹੀਂ ਖੇਤਾਂ ਤੱਕ ਪਹੁੰਚਾ ਰਹੇ ਹਾਂ। ਬਿਲਕੁਲ ਕਾਫੀ ਪਿਛਲੀ ਵਾਰ ਨਾਲੋਂ ਇਹ ਦਰੁਸਤ ਕੀਤਾ। ਜਿਹੜੀ ਗੱਲ ਸਹੀ ਹੋਈ ਹੈ ਉਹਨੂੰ ਸਹੀ ਕਹਿਣਾ ਪਏਗਾ। ਹਾਂ, ਮੁੱਖ ਮੰਤਰੀ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਤੁਸੀਂ ਆਪਣਾ ਪੂਰਾ ਕੋਟਾ ਲੈ ਚੁੱਕੇ ਹੋ, ਉਹਦੇ ਬਾਵਜੂਦ ਵੀ ਅਸੀਂ ਚਾਰ ਹਜ਼ਾਰ ਕਿਊਸਕ ਪਾਣੀ ਤੁਹਾਨੂੰ ਦੇ ਰਹੇ ਹਾਂ, ਔਰ ਉਹ ਵੀ ਉਸ ਸਥਿਤੀ 'ਚ ਜਦੋਂ ਸਾਡੇ ਡੈਮਾਂ 'ਚ ਪਿਛਲੇ ਸਾਲ ਨਾਲੋਂ ਪਾਣੀ ਘੱਟ ਹੈ। ਅਜੇ ਪਤਾ ਨਹੀਂ ਬਰਸਾਤ ਕਹੀ ਜਾਵੇ ਕਿ ਪੂਰੀ ਹੋਊਗੀ ਨਹੀਂ ਹੋਊਗੀ, ਕੱਲ੍ਹ ਨੂੰ ਡੈਮ ਪੂਰੇ ਹੋਣਗੇ ਨਹੀਂ ਹੋਣਗੇ, ਇਸ ਲਈ ਅਜੇ ਅਸੀਂ ਰਿਸਕ ਨਹੀਂ ਲੈ ਸਕਦੇ। ਤੇ ਸਾਡੇ ਝੋਨਾ ਵੀ ਲੱਗਣਾ, ਡਿਮਾਂਡ ਸਾਡੇ ਵੀ ਹੈਗੀ ਆ, ਸਾਡੇ ਵੀ ਆਉਣ ਲੱਗ ਪਈ। ਇੱਥੋਂ ਤੱਕ ਮੁੱਖ ਮੰਤਰੀ ਸਾਹਿਬ ਦਾ ਇਹ ਪੱਖ ਵਾਜਬ ਸੀ। ਹੁਣ ਇਸ ਪਹਿਲੂ ਦੇ ਪਿੱਛੇ ਕਹਾਣੀ ਕੀ ਆ? ਕਹਾਣੀ ਹੈ ਬੀਬੀਐਮਬੀ ਦੀ ਬੈਠਕ। ਬੀਬੀਐਮਬੀ ਦੀ ਬੈਠਕ ਹੁੰਦੀ ਹੈ, ਉਹਦੇ ਵਿੱਚ ਇਹ ਤਜਵੀਜ਼ ਆਉਂਦੀ ਹੈ ਕਿ ਜੀ ਸਾਢੇ ਨੌ ਹਜ਼ਾਰ ਕਿਊਸਕ ਪਾਣੀ ਬਣਦਾ ਹੈ, ਆਪਾਂ ਜਿਹੜਾ ਹਰਿਆਣਾ ਨੂੰ ਦਿੰਦੇ ਸੀ, ਬੇਸ਼ੱਕ ਉਹਦੀ ਹੱਦ ਮੱਦ ਉਹਨਾਂ ਦੀ ਮਾਰਚ ਮਹੀਨੇ ਮੁੱਕ ਗਈ, ਆਪਾਂ ਚਾਰ ਹਜ਼ਾਰ ਦੇਈ ਜਾਂਦੇ, ਨਹੀਂ ਜੀ ਆਪਾਂ ਅੱਠ ਹਜ਼ਾਰ ਦੇਈਏ। ਇਹ ਵਾਇਆ ਹਰਿਆਣਾ ਸਰਕਾਰ, ਸੈਣੀ ਸਰਕਾਰ ਰਾਹੀਂ ਕੇਂਦਰ, ਕੇਂਦਰ ਤੋਂ ਨੁਮਾਇੰਦਿਆਂ ਨੂੰ ਬੀਬੀਐਮਬੀ ਦੇ ਨੂੰ ਤੇ ਬੀਬੀਐਮਬੀ ਦੇ ਨੁਮਾਇੰਦਿਆਂ ਨੂੰ ਕਹਿੰਦੇ ਜੀ ਚੇਅਰਮੈਨ ਪ੍ਰਧਾਨ ਕੋਲੇ ਹੱਕ ਹੁੰਦਾ ਜੀ, ਉਹ ਚਾਹੇ ਤਾਂ ਇੱਦਾਂ ਕਰ ਸਕਦਾ। ਕਮਾਲ ਆ ਵੀ ਦੂਜੇ ਸੂਬਿਆਂ ਨਾਲ ਤੁਸੀਂ ਧੱਕਾ ਕਰੋਗੇ ਇੱਦਾਂ। ਕ੍ਰਿਸ਼ਨ ਕੁਮਾਰ ਜਿਹੜੇ ਇਸ ਵਿਭਾਗ ਦਾ ਹੋਲੀ ਸੋਲੀ ਦੇਖਦੇ ਨੇ, ਉਹ ਕਹਿੰਦੇ ਉਹਨਾਂ ਨੇ ਬੀਬੀਐਮਬੀ ਦੀ ਬੈਠਕ 'ਚ ਸਟੈਂਡ ਲੈ ਲਿਆ ਕਿ ਨਹੀਂ ਵੀ ਇਹ ਨਹੀਂ, ਤੁਸੀਂ ਆਪਣਾ ਕੋਟਾ ਪੂਰਾ ਲੈ ਲਿਆ, ਤੁਹਾਨੂੰ ਕੋਟਾ ਮਿਲ ਗਿਆ, ਉਹਦੇ ਬਾਵਜੂਦ ਵੀ ਪੀਣ ਵਾਲਾ ਪਾਣੀ ਅਸੀਂ ਦੇ ਰਹੇ ਹਾਂ, ਤੇ ਫਿਰ ਇਹ ਨਹੀਂ। ਹੁਣ ਜਦੋਂ ਇਹ ਲਏ ਸਟੈਂਡ ਤੋਂ ਬਾਅਦ ਨਾਇਬ ਸੈਣੀ ਹੋਰੀ ਸਾਹਮਣੇ ਆ ਕੇ ਕਹਿੰਦੇ ਜੀ ਸਾਡੇ ਨਾਲ ਧੱਕਾ ਹੋ ਗਿਆ, ਧੋਖਾ ਹੋ ਗਿਆ, ਪੰਜਾਬ ਸਰਕਾਰ ਇਹ ਕਰ ਰਹੀ ਆ, ਪੰਜਾਬ ਸਰਕਾਰ ਐਂ ਕਰ ਰਹੀ ਆ। ਫਿਰ ਮੁੱਖ ਮੰਤਰੀ ਨੂੰ ਪਤਾ ਲੱਗਾ ਕਿ ਅੱਛਾ ਇਹ ਮਾਮਲਾ ਹੋ ਗਿਆ, ਲੈ ਇਹ ਤਾਂ ਚੌਕਾ ਛੱਕਾ ਮੇਰੇ ਲਾਉਣ ਵਾਲਾ ਸੀ, ਤੇ ਜਦੇ ਵੀਡੀਓ ਬਣਾਉਣ ਲਈ ਸਾਹਮਣੇ ਆ ਗਏ। ਚਲੋ ਠੀਕ ਹੈ, ਤੁਸੀਂ ਵੀਡੀਓ ਬਣਾ ਲਈ, ਪਰ ਤੁਸੀਂ ਇਹਦੇ ਲਈ ਕਾਗਜ਼ੀ ਪੱਤਰੀ ਕੀ ਕਾਰਵਾਈ ਕੀਤੀ? ਕ੍ਰਿਸ਼ਨ ਕੁਮਾਰ ਹੋਰੀ ਕਰ ਰਹੇ ਹੋਣਗੇ ਜੋ ਕਾਰਵਾਈ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ ਤੁਹਾਡੀ ਚਿੱਠੀ ਕਿੱਥੇ ਹੈ? ਤੁਹਾਡਾ ਕੋਈ ਕੇਂਦਰ ਨਾਲ ਰਾਬਤਾ ਕਿੱਥੇ ਹੈ? ਤੁਸੀਂ ਕੋਈ ਇਹਦੇ ਤੇ ਰਿਪੋਰਟ ਤਿਆਰ ਕੀਤੀ ਹੈ, ਉਹ ਕਿੱਥੇ ਹੈ? ਸਵਾਲ ਤਾਂ ਇਹ ਹੈ। ਫਿਰ ਇੱਥੋਂ ਤੱਕ ਜਿੱਥੇ ਤੱਕ ਆਪਾਂ ਗੱਲ ਕੀਤੀ, ਮੁੱਖ ਮੰਤਰੀ ਸਾਹਿਬ ਦਾ ਪੱਖ ਵਾਜਬ ਸੀ, ਦਲੀਲ ਤਰਕ ਵਾਜਬ ਸੀ, ਪਰ ਜਦੋਂ ਇਹ ਗੱਲ ਲਿਆਏ ਕਿ ਅੱਛਾ ਕੇਂਦਰ ਕਹਿੰਦਾ ਹੈ ਕਿ ਅਸੀਂ ਜੀ ਬੰਦ ਕਰਤਾ ਪਾਕਿਸਤਾਨ ਵਾਲਾ ਪਾਣੀ ਸਿੰਧੂ ਜਲ ਸੰਧੀ ਦੇ ਰਾਹੀਂ, ਹੈ ਨਾ, ਤੇ ਇਸ ਲਈ ਜੀ ਉਹ ਪਾਣੀ ਹੁਣ ਸਾਡੇ ਡੈਮਾਂ 'ਚ ਪਾ ਦਿਓ, ਕਹਿੰਦੇ ਸਾਡੇ ਡੈਮ ਭਰ ਦਿਓ। ਫਿਰ ਮਤਲਬ ਇਹ ਮਜ਼ਾਕ ਹੈ ਜਨਾਬ। ਮੁੱਖ ਮੰਤਰੀ ਹੁੰਦਿਆਂ ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਜਾਂ ਪਤਾ ਹੋਏਗੀ ਕਿ ਜੇਕਰ ਅੱਜ ਵੀ ਪੰਜਾਬ ਇਸ ਕੰਮ ਲਈ ਪਹਿਲਕਦਮੀ ਕਰਨ ਲਈ ਸੋਚੇ ਤੇ ਕੇਂਦਰ ਉਹਦੇ ਵਿੱਚ ਕਹੇ ਕਿ ਲਓ ਜੀ ਅਸੀਂ ਬਿਲਕੁਲ ਜੀ ਪਾਕਿਸਤਾਨ ਨੂੰ ਜਾਂਦਾ ਪਾਣੀ ਬੰਦ ਕਰ ਰਹੇ ਹਾਂ, ਤਾਂ ਉਹਨੂੰ ਬਾਰਾਂ ਤੋਂ ਚੌਦਾਂ ਸਾਲ ਘੱਟੋ ਘੱਟ ਲੱਗਣਗੇ ਜਨਾਬ। ਡੈਮ ਬਣਨਾ, ਉਹਨਾਂ ਡੈਮਾਂ ਤੱਕ ਉਹ ਪਾਣੀ ਲੈ ਕੇ ਆਉਣਾ, ਉਹਨਾਂ ਡੈਮਾਂ ਦੇ ਭਰਨ ਤੋਂ ਬਾਅਦ ਪਾਣੀ ਕਿੱਥੇ ਛੱਡਣਾ, ਰਿਲੀਜ਼ ਕਿੱਥੇ ਕਰਨਾ, ਉਹਨੂੰ ਚੈਨਲਾਈਜ਼ ਕਰਨਾ, ਇਸ ਪ੍ਰੋਸੈਸ ਨੂੰ ਬਾਰਾਂ ਤੋਂ ਚੌਦਾਂ ਸਾਲ ਦਾ ਵਕਫਾ ਚਾਹੀਦਾ।
ਤੇ ਤੁਸੀਂ ਅੱਜ ਮਜ਼ਾਕ ਕਰ ਰਹੇ ਹੋ। ਸੋ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਅੱਜ ਬਕਾਇਦਾ ਤੌਰ ਤੇ ਸ਼ਿਕਾਇਤ ਕੇਂਦਰ ਕੋਲ ਭੇਜੀ ਗਈ ਹੈ। ਹਰਿਆਣਾ ਨੇ ਵਾਧੂ ਪਾਣੀ ਵਾਲੀ ਸ਼ਿਕਾਇਤ ਹੁਣ ਕੇਂਦਰ ਕੋਲ ਕਰ ਦਿੱਤੀ ਹੈ। ਖੱਟਰ ਦੀ ਅਗਵਾਈ ਵਾਲੀ ਟੀਮ ਹੁਣ ਇਹ ਮਾਮਲਾ ਵਾਚੂਗੀ। ਮਨੋਹਰ ਲਾਲ ਖੱਟਰ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਰਹੇ ਨੇ, ਹੁਣ ਕੇਂਦਰੀ ਬਿਜਲੀ ਵਿਭਾਗ ਨਾਲ ਸੰਬੰਧਿਤ ਮੰਤਰਾਲਾ ਉਹਨਾਂ ਕੋਲ। ਸੋ ਇਸ ਲਈ ਕੇਂਦਰੀ ਬਿਜਲੀ ਮੰਤਰਾਲੇ ਦੇ ਮੁਖੀ ਦੇ ਨਾਤੇ ਉਹ ਕਹਿੰਦੇ ਸਾਰਾ ਕੁਝ ਦੇਖਣਗੇ ਜੀ। ਬੀਬੀਐਮਬੀ ਨੂੰ ਪੱਤਰ ਲਿਖ ਰਹੇ ਨੇ ਤੇ ਉਹਦੇ ਰਾਹੀਂ, ਰੂਲ ਰਾਹੀਂ ਉਹਨਾਂ ਨੂੰ ਹਦਾਇਤ ਕਰ ਰਹੇ ਨੇ ਕਿ ਇਸ ਪਾਣੀ ਰਿਲੀਜ਼ ਕੀਤਾ ਜਾਵੇ। ਔਰ ਇਸ ਨੂੰ ਵੀ ਪਹਿਲੂ ਬਣਾਇਆ ਜਾ ਰਿਹਾ ਹੈ। ਇਹ ਮੁੱਦਾ ਹੁਣ ਜਾਂਚ ਦਾ ਵਿਸ਼ਾ ਹੋ ਸਕਦਾ ਆਉਂਦੇ ਦਿਨਾਂ 'ਚ। ਉਹ ਕਹਿੰਦੇ ਵੀ ਇਹ ਦਿੱਕਤਾਂ ਜੇ ਪਿਛਲੇ ਸਾਲਾਂ 'ਚ ਵੀ ਆਉਂਦੀਆਂ ਹੋਣਗੀਆਂ ਤਾਂ ਦਿੱਲੀ ਨੂੰ ਪਾਣੀ ਕਦੇ ਘਟਾਇਆ ਸੀ ਜਿੰਨੀ ਦੇਰ ਆਪਣਾ ਕੇਜਰੀਵਾਲ ਦੀ ਸਰਕਾਰ ਰਹੀ ਤੇ ਮੁੱਖ ਮੰਤਰੀ ਭਗਵੰਤ ਮਾਨ ਸੀ, ਉਹ ਉਹ ਪਿਛਲੇ ਦੋ ਸਾਲਾਂ 'ਚ ਇਹ ਪ੍ਰਕਿਰਿਆ 'ਚ ਕਦੇ ਛੇੜਖਾਨੀ ਕੀਤੀ ਹੈ? ਕਹਿੰਦੇ ਉੱਥੇ ਦਾ ਪਾਣੀ ਘਟਾਇਆ? ਕਹਿੰਦੇ ਹੁਣ ਕਹਿੰਦੇ ਤੁਸੀਂ ਦਿੱਲੀ ਨੂੰ ਤਿਹਾਇਆ ਮਾਰੋਗੇ ਕਿਉਂਕਿ ਹੁਣ ਤੁਹਾਡੀ ਪਾਰਟੀ ਦੀ ਸਰਕਾਰ ਨਹੀਂ ਹੈ, ਤੁਸੀਂ ਤੰਗ ਕਰਨਾ ਦਿੱਲੀ ਵਾਲਿਆਂ ਨੂੰ। ਸੋ ਇਹ ਵੀ ਸਵਾਲ ਹੈ ਤਾਂ ਕਿ ਉਹਦਾ ਨਜ਼ਲਾ ਉੱਥੋਂ ਦੀ ਸਰਕਾਰ ਤੇ ਟਿਕੇ। ਜੇਕਰ ਅਜਿਹੀ ਰਾਜਨੀਤੀ ਹੈ ਫਿਰ ਇਹ ਸਵਾਲ ਹੈ। ਪਰ ਜਿੱਥੋਂ ਤੱਕ ਪੰਜਾਬ ਦੇ ਪਾਣੀਆਂ ਦੀ ਸਥਿਤੀ ਹੈ ਜਨਾਬ, ਕਦੋਂ ਪੈਮਾਇਸ਼ ਕਰਾਈ ਹੈ? ਇੰਨੇ ਵਰ੍ਹਿਆਂ ਦਾ ਐਗਰੀਮੈਂਟ ਤੇ ਐਗਰੀਮੈਂਟ 'ਚ ਤੁਸੀਂ ਆਪਣਾ ਕੋਟਾ ਪੂਰਾ ਵੀ ਲਓ, ਪੂਰਾ ਹੋਣ ਤੋਂ ਬਾਅਦ ਤਰਸ ਦੇ ਆਧਾਰ ਤੇ ਵੀ ਲਓ ਤੇ ਤਰਸ ਦੇ ਆਧਾਰ ਤੇ ਤੁਸੀਂ ਵਾਧੂ ਵੀ ਭਾਲੋ, ਤੇ ਇਸੇ ਤਰ੍ਹਾਂ ਰਾਜਸਥਾਨ ਨੂੰ ਜਿੰਨਾ ਤੈਅ ਕੋਟਾ ਜਾ ਰਿਹਾ ਹੈ, ਹੈਂ ਦਿੱਲੀ ਨੂੰ ਜਿੰਨਾ ਤੈਅ ਕੋਟਾ ਜਾ ਰਿਹਾ, ਕਦੇ ਸਾਡੇ ਵਾਲਾ ਪਾਣੀ ਨਾਪਿਆ ਕਿ ਭਾਈ ਤੁਹਾਨੂੰ ਸਾਰਿਆਂ ਨੂੰ ਪੂਰਾ ਕਰਨ ਤੋਂ ਬਾਅਦ ਸਾਨੂੰ ਕੀ ਬਚਿਆ? ਉਹ ਕਹਿੰਦੇ ਆ ਨਾ ਕਿ ਮਾਂ ਜਦੋਂ ਰੋਟੀਆਂ ਪਕਾ ਲੈਂਦੀ ਆ ਤੇ ਸਾਰੇ ਟੱਬਰ ਦਾ ਢਿੱਡ ਭਰਦੀ ਰਹਿੰਦੀ ਆ, ਤੇ ਉਹਦੀ ਵਾਰ ਨੂੰ ਜੇ ਛਾਬੇ 'ਚ ਇੱਕ ਰੋਟੀ ਵੀ ਨਾ ਬਚੇ, ਹੈ ਨਾ, ਤਾਂ ਵੀ ਕਹਿੰਦੇ ਨਹੀਂ ਪੁੱਤ ਅੱਜ ਤਾਂ ਮੈਨੂੰ ਭੁੱਖ ਹੀ ਨਹੀਂ ਸੀ। ਸੋ ਸਾਡੀ ਸਥਿਤੀ ਉਹ ਹੈ ਜਨਾਬ ਕਿ ਅਸੀਂ ਭੁੱਖੇ ਹੀ ਸੋਈਏ ਤੇ ਤੁਹਾਡੇ ਢਿੱਡ ਭਰਦੇ ਰਹੀਏ। ਸਵਾਲ ਤਾਂ ਇਹ ਵੀ ਆ। ਹਾਂ, ਹੁਣ ਕੇਂਦਰ ਦੇ ਰਵੱਈਏ ਤੋਂ ਵੀ ਆਪਾਂ ਵਾਕਫ ਹਾਂ, ਕੇਂਦਰ ਦੇ ਢੰਗ ਤਰੀਕੇ ਤੋਂ ਵੀ ਵਾਕਫ ਹਾਂ, ਤੇ ਇਹ ਮਸਲਾ ਆਉਂਦੇ ਸਮੇਂ 'ਚ ਵੱਡਾ ਮਸਲਾ ਵੀ ਬਣੇਗਾ। ਹੁਣ ਇਹਦੇ ਵਿਚਾਲੇ ਕਹਿੰਦੇ ਜੀ ਇਨੈਲੋ ਵਾਲੇ ਕਹਿੰਦੇ ਅਸੀਂ ਕਿਉਂ ਆਪਣੀ ਰਾਜਨੀਤੀ ਤੋਂ ਪਿੱਛੇ ਰਹਿ ਜਾਈਏ, ਤੇ ਇਨੈਲੋ ਦੇ ਮੁਖੀ ਨੇ ਜਿਹੜੇ ਅਭੇ ਚੌਟਾਲਾ, ਉਹਨੇ ਤਾਂ ਧਮਕੀ ਦੇਤੀ ਸਿੱਧੀ। ਉਹ ਕਹਿੰਦਾ ਵੀ ਜੇਕਰ ਹਰਿਆਣਾ ਨੂੰ ਪਾਣੀ ਨਾ ਮਿਲਿਆ ਤਾਂ ਫਿਰ ਅਸੀਂ ਪੰਜਾਬ ਦਾ ਰਾਹ ਬੰਦ ਕਰਾਂਗੇ। ਉਹ ਪਹਿਲਾਂ ਵੀ ਰਾਹ ਬੰਦ ਕੀਤੇ ਨੇ ਭਰਾਵਾ। ਇਹ ਤੁਹਾਡੀ ਤੇ ਇੱਧਰ ਦੀ ਓਛੀ ਰਾਜਨੀਤੀ ਨੇ ਤਾਂ ਪਾੜੇ ਪਾਏ ਸੀ ਦੋਏ ਸੂਬਿਆਂ ਦੇ ਵਾਸੀਆਂ 'ਚ, ਜਿਹੜੇ ਪਾੜੇ ਕਿਸਾਨ ਅੰਦੋਲਨ ਮਿਟਾ ਕੇ ਆਇਆ, ਉਹਨਾਂ ਨੂੰ ਮੁੜ ਕੇ ਹਵਾ ਨਾ ਦਿਓ। ਪਾਣੀ ਦਾ ਮਸਲਾ ਜੰਗ ਦਾ ਮਸਲਾ ਨਾ ਬਣੇ, ਪਰ ਵੰਡ ਸਹੀ ਹੋਵੇ, ਨਾ ਕਿ ਇਹ ਹੋਵੇ ਕਿ ਜਿਹੜਾ ਰੋਟੀ ਵੰਡਣ ਬੈਠੇ ਦੋਵਾਂ 'ਚ ਉਹ ਦੋਵਾਂ ਦੇ ਟੁਕੜੇ ਖਾਂਦਾ ਰਹੇ। ਇਹ ਵੀ ਗੌਰ ਰੱਖਿਓ।